ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਪਿੰਡ ਰਾਈਆ ਦੇ ਵਿੱਚ ਬਾਜੀ ਕਰਾਈ ਮੁੰਡਿਆਂ ਨੇ। ਪਹਿਲਾਂ ਤਾਂ ਉਹਨਾਂ ਨੂੰ ਮੈਂ ਬਹੁਤ ਧੰਨਵਾਦੀ ਮੰਨਦਾ ਵੀ ਜਿਹੜਿਆਂ ਨੇ ਬਹੁਤ ਸੋਹਣੀ ਬਾਜੀ ਕਰਾਈ ਤੇ ਇੰਨੀ ਸੋਹਣੀ ਬਾਜੀ ਕਰਾਈ। ਜੇ ਸਹੀ ਬਾਜੀਆਂ ਕਰਾਓਗੇ ਤਾਂ ਬਾਈ ਜੀ ਕਿਤੇ ਰੌਲਾ ਨਹੀਂ ਪੈਂਦਾ। ਰੌਲਾ ਉੱਥੇ ਪੈਂਦਾ ਜਿੱਥੇ ਬੇਈਮਾਨਾ ਕਰਦੇ ਆ ਕਾਪੀਆਂ ਵਾਲੇ, ਆਪਦਾ ਕਬੂਤਰ ਰੱਖੀ ਰੱਖਦੇ, ਹਿੱਸੇ 'ਚ ਵੱਟਦੇ ਨੇ ਤੇ ਦੂਜੇ ਦੇ ਕਬੂਤਰ ਕੱਟੀ ਜਾਂਦੇ ਨੇ। ਬਾਈ ਜੀ ਬਹੁਤ ਸੋਹਣੀ ਬਾਜੀ ਕਰਾਈ, ਪਹਿਲੀ ਗੱਲ ਤਾਂ ਉਹਨਾਂ ਨੂੰ ਵਧਾਈਆਂ ਦਿੰਦਾ। ਤੇ ਦੂਜੀ ਗੱਲ ਇਹ ਹੈ ਵੀ 40 ਕਬੂਤਰ ਜਾਣੀ 11 ਵਜੇ ਨੂੰ ਡਿੱਗ ਪਏ। ਉਹ ਕਿਸ ਕਾਰਨ ਡਿੱਗੇ ਤੁਹਾਡੇ ਕਬੂਤਰ? ਉੱਚੇ ਸਾਂਭੇ ਸੀ ਕਬੂਤਰ, ਉੱਚੇ ਉੱਚੇ ਸਾਂਭਣੇ ਕਰਕੇ ਕੁਛ ਉਹ ਪਾਣੀ ਰੋਕ ਗਏ। ਦੋ ਗੱਲਾਂ 'ਚ ਹੀ ਕਬੂਤਰ ਮੇਰੀ ਨਿਗਾਹ ਦੇ ਵਿੱਚ ਤਾਂ ਦੋ ਗੱਲਾਂ ਦੇ ਵਿੱਚ ਕਬੂਤਰ ਤੁਹਾਡੇ 40 ਬਹਿ ਗਏ, 87 ਕਬੂਤਰ ਉੱਡੇ ਸੀਗੇ। ਤਾਂ ਮੈਨੂੰ ਵੀਡੀਓ ਬਣਾਉਣੀ ਪੈ ਗਈ ਵੀ ਕਬੂਤਰ ਦੜਕ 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 ਡਿੱਗੀ ਗਏ। ਵੀਰ ਜੀ, ਜਦੋਂ ਤੁਹਾਡਾ ਕਬੂਤਰ ਪਾਣੀ ਰੋਕ ਗਿਆ ਰਾਤ ਨੂੰ, ਆਹ ਨਲਕੀ ਤੁਸੀਂ ਪਾਣੀ ਦੀ ਬਣੇ ਹੋਏ ਦੀ ਲਾਉਣੇ ਹੋ, ਭਾਵੇਂ ਤੁਸੀਂ 25 ml ਲਾਉਣੇ ਹੋ, ਭਾਵੇਂ ਲਾਉਣੇ ਹੋ ਤੁਸੀਂ 20 ml। ਜਦੋਂ ਤੁਹਾਡਾ ਰਾਤ ਨੂੰ ਪਾਣੀ ਰੋਕ ਗਿਆ ਕਬੂਤਰ, ਤੁਸੀਂ ਥੋੜ੍ਹਾ ਜਿਹਾ ਇਹਨੂੰ ਜਿਹੜਾ ਇਹਦੇ ਪੋਟੇ 'ਚ ਪਾਣੀ ਹੁੰਦਾ ਉਹਨੂੰ ਕੱਢ ਦਿਓ। ਕੱਢ ਕੇ ਵੀਰ ਜੀ, ਆਹ ਦੇਸੀ ਸ਼ਹਿਦ ਹੈ, ਦੇਸੀ ਸ਼ਹਿਦ ਦੇ ਦੋ ਤਿੰਨ ਤੁਪਕੇ ਪਾ ਕੇ ਤੇ ਇਹਦੇ 'ਚ ਤੁਸੀਂ 5 ml ਪਾਣੀ ਲੈਣਾ। 5 ml ਪਾਣੀ ਪਾ ਕੇ ਇਹਦੇ 'ਚ ਜਿਹੜਾ ਬਣਿਆ ਹੋਇਆ ਪਾਣੀ ਹੈ ਬੁਲਾਇਆ, ਉਹ ਕੱਢ ਦਿਓ। ਕੱਢ ਕੇ ਪਾਣੀ, ਜੇ ਤੁਹਾਡਾ ਪਾਣੀ ਰੋਕ ਗਿਆ ਤਾਂ, ਤੇ ਇਹਨੂੰ 5 ml ਪਾਣੀ ਦੇ ਵਿੱਚ ਪਾ ਕੇ ਕੱਢ ਕੇ ਪਾਣੀ ਤੇ ਤੁਸੀਂ ਦੇ ਦਿਓ। ਨਾਲ ਦੀ ਨਾਲ ਤੁਹਾਡਾ ਪਾਣੀ, ਜਦੋਂ ਪਾਣੀ 5 ml ਖਿੱਚ ਗਿਆ, ਤੁਸੀਂ ਬਣਿਆ ਹੋਇਆ ਪਾਣੀ ਫੇਰ ਲਾ ਸਕਦੇ ਹੋ, ਤੁਹਾਡਾ ਕਬੂਤਰ ਚੱਲ ਪਊਗਾ। ਵੀਰ ਜੀ, ਨਿੱਕੀਆਂ ਨਿੱਕੀਆਂ ਬਰੀਕੀ ਗੱਲਾਂ ਸਿੱਖੋ ਤੇ ਇੱਕ ਕਬੂਤਰ ਤੁਸੀਂ ਹਰੇਕ ਨੂੰ ਨਾ ਫੜਾਇਆ ਕਰੋ, ਆਪ ਬਣਾਉਣਾ, ਆਪ ਸਾਂਭਣਾ ਸਿੱਖੋ। ਅਗਲਾ ਤਾਂ ਦੂਜੇ ਤੇ ਟ੍ਰੀਟਮੈਂਟ ਕਰਨ ਸਿੱਖਦਾ, ਕੋਈ 10 ਬਦਾਮ ਲਾਉਂਦਾ, ਕੋਈ 5 ਲਾਉਂਦਾ। ਅਗਲਾ ਕਹਿੰਦਾ ਵੀ ਦੇਖ ਲਓ, ਕਿਸੇ ਕਬੂਤਰ ਇੱਕ ਕਿਸੇ ਦਾ ਜਾਊਗਾ, ਜਾਣ ਦਿਓ। ਵੀਰ ਜੀ, ਇਹ ਜੇ ਤੁਸੀਂ ਖੇਡ ਕਰਿਆ ਕਰੋ ਸੋਹਣੀ। ਕਬੂਤਰ ਅੱਜ ਦੀ ਘੜੀ 'ਚ 47 ਦਾ ਟੈਂਪਰੇਚਰ ਚੱਲਦਾ ਤੇ ਜਦੋਂ ਤੁਸੀਂ ਉੱਚਾ ਸਾਂਭਤਾ ਕਬੂਤਰ ਤੇ ਕਬੂਤਰ ਮਰਨ ਦੇ ਕੋਸ਼ਟ, ਮਰਨ ਦੇ ਚਾਂਸ ਹੋ ਜਾਂਦੇ ਨੇ ਕਬੂਤਰ ਦੇ। ਜਿੰਨਾ ਕਬੂਤਰ ਤੁਸੀਂ ਸੌਖਾ ਛੱਡੋਗੇ, ਓਨਾ ਕਬੂਤਰ ਮਰਦਾ ਨਹੀਂ। ਤੇ ਵੀਰ ਜੀ, ਇੰਨਾ ਕੁ ਮੇਰੀ ਬੇਨਤੀ ਹੈ ਵੀ ਵਧੀਆ ਬਾਜ਼ੀਆਂ ਕਰਾਇਆ ਕਰੋ। ਤੇ ਚਲੋ ਆਪਾਂ ਨੂੰ ਹੈਗਾ ਸ਼ੌਂਕ ਬਣਿਆ ਰੱਖੋ। ਤੇ ਵੀਰ ਜੀ, ਇੱਕ ਕਮੈਂਟ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਮੇਰੀ ਬੇਨਤੀ ਹੈ ਤੇ ਸੋਹਣੀਆਂ ਬਾਜ਼ੀਆਂ ਕਰਾਇਆ ਕਰੋ। ਤੇ ਮੇਰਾ ਕਬੂਤਰ ਹੀ ਵਿੱਚ ਸੀਗਾ ਤੇ ਵੀਰ ਜੀ ਉਹ ਟਾਈਮ 'ਚ ਕੱਟਿਆ ਗਿਆ ਤੇ ਮੈਨੂੰ ਦਿਲ 'ਚ ਮੇਰੇ ਭੁਲੇਖਾ ਰਹਿ ਗਿਆ ਵੀ ਸ਼ਾਇਦ ਕਿੰਨਿਆਂ ਕੁ ਨੂੰ, ਕਿੰਨਿਆਂ ਕੁ ਨਾਲ ਚਾਰ ਕਬੂਤਰਾਂ 'ਤੇ ਮੇਰਾ ਖਿਆਲ ਉਹ ਵੰਡੀ ਗਈ ਆ ਬਾਜੀ ਉੱਥੇ। ਇੱਕ ਕਬੂਤਰ ਨੇ ਉਹ ਤਿੰਨ ਥੱਲੇ ਫਿਰਦੇ ਸੀਗੇ, ਚੌਥਾ ਉੱਤੋਂ ਆ ਗਿਆ। ਤੇ ਮੇਰਾ ਖਿਆਲ ਇੱਥੇ ਚਾਰ ਚਾਰ ਕਿਤੇ ਵੰਡੀ ਗਈ। ਨਾਂ ਤਾਂ ਮੈਂ ਜਾਣਦਾ ਨਹੀਂ ਵੀਰ ਨੇ ਕਿਹੜੇ ਕਿਹੜੇ ਸੀਗੇ, ਅਸੀਂ ਆ ਗਏ ਸੀਗੇ। ਤੇ ਵੀਰ ਜੀ, ਸੋਹਣੀਆਂ ਬਾਜ਼ੀਆਂ ਕਰਾਇਆ ਕਰੋ, ਉੱਥੇ ਲੜਾਈ ਝਗੜਾ ਨਹੀਂ ਹੁੰਦਾ। ਤੇ ਆਪਣਾ ਜੇ ਵਧੀਆ ਬਾਜ਼ੀਆਂ ਕਰਾਓਗੇ ਤਾਂ ਖੇਡ ਚੱਲੀ ਜਾਊਗੀ, ਤੇ ਜੇ ਰੌਲੇ ਰੱਪੇ ਪਾਉਣੇ ਆ ਤਾਂ ਸਿਰਫ ਕਾਪੀ ਵਾਲੇ ਦੇ ਪੱਲੋਂ ਪਊਗਾ ਰੌਲਾ, ਕਿਤੇ ਨਹੀਂ ਪੈਂਦਾ। ਜੇ ਸਹੀ ਖੇਡ ਕਰਾਓਗੇ ਤਾਂ ਵੀਰ ਜੀ, ਵਧੀਆ ਬਾਜ਼ੀਆਂ ਕਰਾਓਗੇ ਤਾਂ ਚੰਗੀ ਗੱਲ ਹੈ, ਤੇ ਮਾੜੀਆਂ ਕਰਾਓਗੇ ਤਾਂ ਫਿਰ ਰੌਲੇ ਹੀ ਨੇ ਨਿਰੇ, ਕੋਈ ਫਾਇਦੇ ਵਾਲੀ ਗੱਲ ਨਹੀਂ। ਚੰਗੀ ਬਾਜ਼ੀ ਕਰਾਓ, ਆਪਦਾ ਨਾਮ ਰੋਸ਼ਨ ਕਰਕੇ ਜਾਓ ਦੁਨੀਆ 'ਤੇ। ਆਹ ਮੁੰਡਾ ਭੁੱਲ ਗਿਆ ਮੈਂ ਹੁਣ ਕਿਹੜੇ ਪਿੰਡ, ਚੱਲ ਬਸ।